ਬੈਨੀਪਾਲ ਜੀ, ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਸੋ ਪੰਜਾਬ ਦੇ ਵੱਲ ਰੁਖ ਕਰਦੇ ਹਾਂ ਜੀ, ਖਬਰਾਂ ਦੀ ਸਥਿਤੀ ਕੀ ਬਣੀ ਹੋਈ ਆ, ਖਬਰਾਂ ਕਿਹੜੀਆਂ ਅੱਜ ਸਾਹਮਣੇ ਆਈਆਂ। ਪੰਜਾਬ ਦੇ ਵਿੱਚ ਕਹਿੰਦੇ ਫੇਰ ਪ੍ਰਵਾਸੀਆਂ ਦਾ ਮੁੱਦਾ ਬੜਾ ਗਰਮਾ ਗਿਆ।
ਸੱਚਮੁੱਚ ਇਹ ਮਾਮਲਾ ਬਹੁਤ ਗੰਭੀਰ ਆ। ਆਪਾਂ ਤਾਂ ਖੁਦ ਪ੍ਰਵਾਸ ਹੰਢਾ ਰਹੇ ਹਾਂ ਜੀ, ਸਾਨੂੰ ਪਤਾ ਹੈ ਕਿ ਪ੍ਰਵਾਸੀਆਂ ਦੀਆਂ ਮੁਸ਼ਕਲਾਂ ਕੀ ਹੋ ਸਕਦੀਆਂ ਨੇ, ਦਿੱਕਤਾਂ ਹੋ ਕੀ ਹੋ ਸਕਦੀਆਂ ਨੇ। ਪਰ ਮਾਮਲਾ ਇਹ ਹੈ ਕਿ ਇੱਕ ਖਬਰ ਤੋਂ ਕੀ ਅਸੀਂ ਕੋਈ ਸਬਕ ਲਿਆ? ਹਾਲੇ ਕੁਝ ਕੁ ਹਫ਼ਤੇ ਪਹਿਲਾਂ ਹੁਸ਼ਿਆਰਪੁਰ ਦੇ ਵਿੱਚੋਂ ਇੱਕ ਖਬਰ ਮਿਲੀ ਸੀ ਕਿ ਇੱਕ ਪੰਜ ਕੁ ਸਾਲਾ ਬੱਚਾ ਸੀ ਹਰਵੀਰ, ਉਹਦੇ ਨਾਲ ਕੁਕਰਮ ਕੀਤਾ ਗਿਆ ਤੇ ਉਹਦੇ ਤੋਂ ਬਾਅਦ ਬੇਰਹਿਮੀ ਨਾਲ ਉਹਦਾ ਕਤਲ ਕਰ ਦਿੱਤਾ ਗਿਆ। ਤਕਰੀਬਨ ਤਕਰੀਬਨ ਸਮੁੱਚੇ ਪੰਜਾਬ ਦੇ ਵਿੱਚ ਲਾਵਾ ਫੁੱਟਿਆ, ਪਾਰਾ ਗਰਮਾਇਆ ਤੇ ਫਿਰ ਤੁਹਾਨੂੰ ਯਾਦ ਹੋਣਾ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਮਤੇ ਪੈਣ ਲੱਗੇ ਕਿ ਪ੍ਰਵਾਸੀ ਪਿੰਡ ਛੱਡ ਦੇਣ, ਪ੍ਰਵਾਸੀਆਂ ਨੂੰ ਰੱਖਿਆ ਨਾ ਜਾਵੇ, ਪ੍ਰਵਾਸੀਆਂ ਨੂੰ ਕੰਮ ਨਾ ਦਿੱਤਾ ਜਾਵੇ, ਵਗੈਰਾ ਵਗੈਰਾ। ਪਰ ਅੱਜ ਮੈਂ ਜ਼ਮੀਨੀ ਹਕੀਕਤ ਵੇਖੀ ਹੈ, ਮੈਂ ਬਹੁਤ ਸਾਰੇ ਲੋਕਾਂ ਨੂੰ ਪੰਜਾਬ ਦੇ ਨੂੰ ਪੁੱਛਿਆ ਹੈ ਕਿ ਕੀ ਉਹਦੇ ਤੋਂ ਬਾਅਦ ਪ੍ਰਵਾਸੀ ਘਰਾਂ ਚੋਂ ਕੱਢ ਦਿੱਤੇ ਹੈ, ਕਿ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਵਾ ਲਈ ਹੈ? ਜਵਾਬ ਨਾ ਵਿੱਚ ਹੈ, ਨਿਲ ਹੈ ਜੀ। ਇਸ ਮਸਲੇ ਤੇ ਅਸੀਂ ਰੌਲਾ ਬਹੁਤ ਪਾਉਂਦੇ ਹਾਂ ਤੇ ਪਰ ਅਸੀਂ ਜ਼ਮੀਨੀ ਹਕੀਕਤ ਵਿੱਚ ਕੁਝ ਕਰਦੇ ਨਹੀਂ, ਤੇ ਉਹਦਾ ਨਤੀਜਾ ਕੀ ਨਿਕਲਦਾ ਜੀ? ਅੱਜ ਫਿਰ ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਹੈ ਬਾਗਪੁਰ, ਉੱਥੋਂ ਇੱਕ ਮੰਦਭਾਗੀ ਖਬਰ ਮਿਲ ਰਹੀ ਹੈ, ਹਾਲਾਂਕਿ ਵਿਸ਼ਾ ਜਾਂਚ ਦਾ ਹੈ। ਇੱਕ ਔਰਤ ਨੇ ਦੱਸਿਆ ਕਿ ਮੈਂ ਇੱਕ ਪ੍ਰਵਾਸੀ ਵੇਖਿਆ, ਉਹ ਇੱਕ ਬੱਚਾ ਜਿਹੜਾ ਕਿ ਆਪਣੇ ਆਪ ਦੇ ਵਿੱਚ ਹੈਂਡੀਕੈਪ, ਉਹਨੂੰ ਚੁੱਕ ਕੇ ਪਾਸੇ ਲਿਜਾ ਰਿਹਾ ਸੀ ਤੇ ਉਹਦੇ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਕਰਨ ਵਿੱਚ ਲੱਗਾ ਸੀ। ਉਹਨੇ ਰੌਲਾ ਪਾਇਆ, ਪਿੰਡ ਦੇ ਲੋਕਾਂ ਨੇ ਜਾ ਕੇ ਦਬੋਚ ਲਿਆ, ਬੱਚਾ ਉਹਦੇ ਚੁੰਗਲ ਵਿੱਚੋਂ ਛੜਾਇਆ, ਪੁਲਿਸ ਨੂੰ ਇਤਲਾਹ ਕੀਤੀ ਤੇ ਪੁਲਿਸ ਨੇ ਆ ਕੇ ਉਸ ਨੂੰ ਦਬੋਚ ਲਿਆ। ਹਾਲਾਂਕਿ ਪਿੰਡ ਦੇ ਲੋਕਾਂ ਨੂੰ ਪੁੱਛਿਆ ਗਿਆ ਕਿ ਇਹ ਬੰਦਾ ਕੌਣ ਹੈ, ਕਦੇ ਪ੍ਰਵਾਸੀ, ਰਹਿੰਦਾ ਕਿੱਥੇ ਹੈ ਮਾਂ-ਬਾਪ ਨਾਲ, ਕੀ ਤੁਸੀਂ ਪੁਲਿਸ ਵੈਰੀਫਿਕੇਸ਼ਨ ਕਰਵਾਈ? ਕਹਿੰਦੇ ਨਹੀਂ। ਜਿਸ ਜ਼ਿਲ੍ਹੇ ਦੇ ਵਿੱਚ ਪਹਿਲੀ ਬਹੁਤ ਮੰਦਭਾਗੀ ਘਟਨਾ ਘਟੀ ਹੋਵੇ, ਵਾਪਰੀ ਹੋਵੇ, ਉਹਦੇ ਤੋਂ ਬਾਅਦ ਅਸੀਂ ਸਬਕ ਕੀ ਲਿਆ? ਕੰਮ ਵੀ ਕਰ ਰਹੇ ਹਾਂ, ਕਰਵਾਓ, ਪਰ ਕਰਵਾ ਕਿਉਂ ਰਹੇ ਹਾਂ? ਇੱਕ ਤਾਂ ਇਹ ਕਿ ਅਸੀਂ ਉਹ ਕੰਮ ਕਰਨਾ ਨਹੀਂ ਚਾਹੁੰਦੇ, ਦੂਸਰਾ ਇਹ ਜੇ ਕੋਈ ਪੰਜਾਬੀ ਉਹ ਕੰਮ ਕਰਦਾ ਤਾਂ ਦੁੱਗਣੇ ਪੈਸਿਆਂ 'ਚ ਕਰਨਾ ਚਾਹੁੰਦਾ ਕਿਉਂਕਿ ਸਸਤੀ ਲੇਬਰ ਦੀ ਭਾਲ ਵਿੱਚ ਹੈ। ਪਰ ਦੂਸਰੇ ਪਾਸੇ ਇਹ ਵੀ ਵੇਖਦੇ ਹਾਂ ਕਿ ਸਾਰੇ ਪ੍ਰਵਾਸੀ ਕੀ ਮਾੜੇ ਹੈ? ਆਪਾਂ ਵੇਖ ਰਹੇ ਸੀ ਕਿ ਕੱਲ੍ਹ ਕੈਨੇਡਾ ਦੀ ਮੋਸਟ ਵਾਂਟਡ ਸੂਚੀ ਦੇ ਵਿੱਚ ਦੋ ਪੰਜਾਬੀਆਂ ਦੇ ਨਾਮ ਵੀ ਹੈ, ਕਿ ਸਾਰੇ ਪੰਜਾਬੀ ਤਾਂ ਨਹੀਂ ਮਾੜੇ ਹੋ ਗਏ। ਹਾਂ, ਜਿਹੜੇ ਵਿਅਕਤੀ ਦਾਗਦਾਰ ਨੇ, ਜਿਹੜੇ ਵਿਅਕਤੀ ਕ੍ਰਿਮੀਨਲ ਮਾਈਂਡਡ ਨੇ, ਉਹਨਾਂ ਨੂੰ ਪਛਾਣਿਆ ਜਾਵੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ। ਸੋ ਇਸ ਖਬਰ ਨੇ ਇੱਕ ਵਾਰ ਫੇਰ ਪਾਰਾ ਗਰਮਾ ਦਿੱਤਾ ਹੈ ਅਤੇ ਨਾਲ ਸਾਡੀਆਂ ਜ਼ਿੰਮੇਵਾਰੀਆਂ ਦੇ ਵਿੱਚ ਜਿੱਥੇ ਮੁੜ ਵਾਧੇ ਵੱਲ ਸੰਕੇਤ ਦਿੱਤਾ ਹੈ, ਉੱਥੇ ਅਸੀਂ ਕਿੰਨੇ ਅਵੇਸਲੇ ਹਾਂ। ਅਸੀਂ ਅਸਲ ਦੇ ਵਿੱਚ ਪ੍ਰੈਕਟੀਕਲ ਤੇ ਥਿਓਰੈਟੀਕਲ ਇਹਦੇ ਵਿਚਕਾਰਲਾ ਜਿਹੜਾ ਪਾੜਾ ਉਹ ਮਿਟਾ ਨਹੀਂ ਸਕੇ। ਇਹ ਖਬਰ ਉਹਦੇ ਉੱਤੇ ਮੋਹਰ ਲਾ ਰਹੀ ਹੈ, ਪਰ ਖਬਰ ਬਹੁਤ ਮੰਦਭਾਗੀ ਹੈ। ਸੱਚਮੁੱਚ ਜਿਹੜੇ ਦੋਸ਼ ਲੱਗੇ ਨੇ ਇਹਨਾਂ ਦੀ ਜਾਂਚ ਬਹੁਤ ਲਾਜ਼ਮੀ ਹੈ ਤੇ ਜਿਹੜੇ ਵਿਅਕਤੀ ਉਹਨਾਂ ਨੂੰ ਆਪਣੇ ਘਰਾਂ 'ਚ ਕੰਮਾਂ ਤੇ ਰੱਖਦੇ ਆ, ਉਹਨਾਂ ਤੇ ਸਵਾਲ ਵੀ ਖੜੇ ਆ ਕਿ ਪੁਲਿਸ ਵੈਰੀਫਿਕੇਸ਼ਨ ਕਦੋਂ ਕਰਵਾਉਣੀ ਸ਼ੁਰੂ ਕਰਨਗੇ ਜੀ।
ਬੈਨੀਪਾਲ ਜੀ, ਰਾਜਵੀਰ ਜਵੰਦਾ ਦੀ ਮੌਤ ਦਾ ਮਾਮਲਾ ਅਦਾਲਤ 'ਚ ਪਹੁੰਚਿਆ ਕਿ ਨਹੀਂ?
ਪਹੁੰਚ ਗਿਆ ਜੀ, ਪਰ ਪਹੁੰਚਣਾ ਵੀ ਚਾਹੀਦਾ ਸੀ। ਮੈਂ ਤਾਂ ਪਿਛਲੇ ਦੋ ਦਿਨ ਤੋਂ ਇਹੀ ਦੁਹਾਈ ਪਾ ਰਿਹਾ ਕਿ ਸਾਡੇ ਕੈਮਰਿਆਂ ਵਾਲਿਆਂ ਨੂੰ ਉਹਦੇ ਘਰ ਜਾਣ ਦੀ ਲੋੜ ਨਹੀਂ, ਸਾਡੇ ਪੱਤਰਕਾਰਾਂ ਨੂੰ ਉਹ ਰਾਜਵੀਰ ਕਿਹੋ ਜਿਹਾ ਲੱਗ ਰਿਹਾ ਸੀ, ਰਾਜਵੀਰ ਦਾ ਚਿਹਰਾ ਦਿਖਾਉਣ ਦੀ ਲੋੜ ਨਹੀਂ। ਇਹ ਦੁਹਾਈ ਪਾਉਣ ਦੀ ਲੋੜ ਹੈ ਕਿ ਜਿਹੜੇ ਲੋਕ ਗਊ ਸੈਸ ਲੈਂਦੇ ਆ ਜਾਂ ਜਿਹੜੇ ਲੋਕ ਇਹਨਾਂ ਦੇ ਰੱਸੇ ਖੋਲ੍ਹਦੇ ਆ, ਉਹਨਾਂ ਦੇ ਖਿਲਾਫ ਕੀ ਕੀਤਾ ਤੇ ਕੀ ਕਰੋਗੇ, ਇਹ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਹੈ। ਹੁਣ ਅਸਲ ਦੇ ਵਿੱਚ ਜਵੰਦਾ ਦੀ ਮੌਤ ਤੋਂ ਬਾਅਦ ਹਿਮਾਚਲ ਹਾਈ ਕੋਰਟ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਦਾਇਰ ਕਰ ਦਿੱਤੀ ਗਈ ਹੈ ਜੀ। ਇਹ ਜਿਹੜੀ ਜਨਹਿਤ ਪਟੀਸ਼ਨ ਦਾਇਰ ਕੀਤੀ ਗਈ ਹੈ, ਇਹ ਲਾਇਰਸ ਫਾਰ ਹਿਊਮਨ ਰਾਈਟਸ ਦੇ ਐਡਵੋਕੇਟ ਨੇ ਨਵਕਿਰਨ ਸਿੰਘ, ਉਹਨਾਂ ਨੇ ਦਰਅਸਲ ਇਹ ਜਨਹਿਤ ਪਟੀਸ਼ਨ ਦਾਇਰ ਕੀਤੀ ਹੈ। ਉਹਨਾਂ ਨੇ ਪਟੀਸ਼ਨ ਦੇ ਵਿੱਚ ਜਿਹੜੇ ਅਵਾਰਾ ਪਸ਼ੂ ਨੇ ਜਾਂ ਜਾਨਵਰ ਨੇ, ਉਹਨਾਂ ਦੇ ਰੱਖ ਰਖਾਅ ਨੂੰ ਨਾ ਕਰਨ ਸੰਬੰਧੀ ਹਿਮਾਚਲ ਦੀ ਸਰਕਾਰ ਤੇ ਦੋਸ਼ ਲਾ ਦਿੱਤੇ ਹੈ। ਉੱਥੇ ਇਹ ਪੁੱਛਿਆ ਗਿਆ, ਦੋਸ਼ ਇਹ ਲਾਇਆ ਗਿਆ ਕਿ ਹਿਮਾਚਲ ਸਰਕਾਰ ਸ਼ਰਾਬ ਦੀ ਬੋਤਲ ਤੇ ਗਊ ਸੈਸ ਵਸੂਲਦੀ ਹੈ ਤੇ ਪਿਛਲੇ ਸਾਲ ਉਹਨਾਂ ਨੇ ਇਸ ਸੈਸ ਦੇ ਰਾਹੀਂ ਸੌ ਕਰੋੜ ਰੁਪਏ ਤੋਂ ਵੱਧ ਇਕੱਠੇ ਕੀਤੇ ਹੈ। ਜੋ ਸੌ ਕਰੋੜ ਤੋਂ ਵੱਧ ਰੁਪਈਆ ਇਕੱਠਾ ਕੀਤਾ ਹੈ, ਅਵਾਰਾ ਪਸ਼ੂ ਜਾਨਵਰ ਸੜਕਾਂ ਤੇ ਰੋਜ਼ ਘੁੰਮਦੇ ਆ, ਹਾਦਸੇ ਹੁੰਦੇ ਆ, ਕਿਸ ਦੀ ਜਾਨ ਜਾਂਦੀ ਹੈ ਤੇ ਕਿਸ ਦੇ ਅੰਗ ਨਕਾਰੇ ਜਾਂਦੇ ਆ। ਉਸ ਪਟੀਸ਼ਨ ਦੇ ਵਿੱਚ ਇਹ ਮੰਗ ਕਰ ਦਿੱਤੀ ਗਈ ਹੈ ਕਿ ਜਿਹੜੇ ਲੋਕਾਂ ਦੇ ਜੀਅ ਨੁਕਸਾਨੇ ਗਏ ਆ, ਉਹਨੂੰ ਢੁਕਵਾਂ ਮੁਆਵਜ਼ਾ ਦਿਓ ਅਤੇ ਹਾਈ ਕੋਰਟ ਜਿਹੜੀ ਸਰਕਾਰ ਨੂੰ ਇਹ ਪੁੱਛੇ ਕਿ ਗਊ ਸੈਸ ਤੋਂ ਇਹ ਪੈਸੇ ਇਕੱਠੇ ਕੀਤੇ ਗਏ ਆ, ਉਹ ਕਿੱਥੇ ਗਏ ਆ, ਕਿਹੜੇ ਉਦੇਸ਼ ਵਾਸਤੇ ਪਿਛਲੇ ਤਿੰਨ ਸਾਲਾਂ 'ਚ ਵਰਤੇ ਗਏ, ਇਹ ਦੱਸਿਆ ਜਾਵੇ। ਨਾਲ ਇਹ ਵੀ ਪਟੀਸ਼ਨ 'ਚ ਮੰਗ ਕਰ ਦਿੱਤੀ ਹੈ ਕਿ ਹੋਣ ਵਾਲੀਆਂ ਮੌਤਾਂ ਨੂੰ ਰੋਕਣ ਵਾਸਤੇ, ਸੜਕਾਂ ਤੋਂ ਅਵਾਰਾ ਪਸ਼ੂਆਂ ਨੂੰ ਖਤਮ ਕਰਨ ਵਾਸਤੇ ਅੱਜ ਤੱਕ ਕਿਹੜੇ-ਕਿਹੜੇ ਕਦਮ ਚੁੱਕਿਆ, ਉਹਦੀ ਜਾਣਕਾਰੀ ਦਿਓ। ਹੁਣ ਇਸ ਪਟੀਸ਼ਨ ਤੇ ਸੁਣਵਾਈ ਕੀਤੀ ਗਈ ਹੈ। ਹਿਮਾਚਲ ਪ੍ਰਦੇਸ਼ ਦੇ ਚੀਫ ਜਸਟਿਸ ਨੇ, ਉਹਨਾਂ ਦੇ ਬੈਂਚ ਨੇ ਹਿਮਾਚਲ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਦਿੱਤਾ ਹੈ। ਤੁਹਾਨੂੰ ਯਾਦ ਹੋਣਾ ਹੈ ਕਿ ਸਤਾਈ ਸਤੰਬਰ ਨੂੰ ਉਹ ਮੋਟਰਸਾਈਕਲ ਤੇ ਬੱਦੀ ਦੇ ਨੇੜੇ ਹਾਦਸੇ ਦਾ ਸ਼ਿਕਾਰ ਹੁੰਦੇ ਆ ਅਤੇ ਮੰਦਭਾਗੀ ਖਬਰ ਆਈ ਸੀ, ਜਿਸ ਤੋਂ ਬਾਅਦ ਐਲਾਨ ਦਿੱਤਾ ਗਿਆ ਸੀ ਕਿ ਉਹ ਅਕਾਲ ਚਲਾਣਾ ਕਰ ਗਏ ਹੈ ਤੇ ਅੱਜ ਉਹਨਾਂ ਦੇ ਉਹਨਾਂ ਦੇ ਪਿੰਡ ਜੱਦੀ ਪੋਨਾ ਦੇ ਵਿੱਚ ਫੁੱਲ ਚੁਗੇ ਗਏ ਹੈ ਅਤੇ ਸਹਿਜ ਪਾਠ ਪ੍ਰਾਰੰਭ ਕਰਵਾ ਦਿੱਤੇ ਗਏ ਹੈ। ਸਤਾਰਾਂ ਅਕਤੂਬਰ ਨੂੰ ਭੋਗ ਪੈਣਗੇ ਅਤੇ ਉਹਨਾਂ ਦੇ ਫੁੱਲ ਅੱਜ ਕੀਰਤਪੁਰ ਸਾਹਿਬ ਦੇ ਵਿੱਚ ਜਲ ਪ੍ਰਵਾਹ ਕਰ ਦਿੱਤੇ ਗਏ ਹੈ ਜੀ।
ਬੈਨੀਪਾਲ ਸਾਹਿਬ, ਹਰਿਆਣਾ ਦੇ ਏਡੀਜੀਪੀ ਮਾਮਲੇ 'ਚ ਇੱਕ ਵੱਡਾ ਮੋੜ ਆਇਆ, ਮੋੜ ਕਿਹੜਾ ਜੀ?
ਸੱਚਮੁੱਚ ਬਹੁਤ ਵੱਡਾ ਮੋੜ ਹੈ। ਦਰਅਸਲ ਇਹ ਜਾਂਚ ਬਹੁਤ ਗੰਭੀਰਤਾ ਨਾਲ ਹੋਣੀ ਚਾਹੀਦੀ ਹੈ ਕਿ ਉਹਦਾ ਖੁਦਕੁਸ਼ੀ ਨੋਟ ਜਿਹੜਾ ਅੱਠ ਕੇ ਨੌ ਸਫ਼ਿਆਂ ਦਾ ਸਾਹਮਣੇ ਆਇਆ ਹੈ, ਉਹਦੇ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਵੱਡੇ ਅਫਸਰ ਮੈਨੂੰ ਬਹੁਤ ਤੰਗ ਕਰਦੇ ਸੀ, ਮੈਂ ਬਹੁਤ ਮਾਨਸਿਕ ਤਣਾਅ ਦੇ ਵਿੱਚ ਸੀ। ਉਹਨਾਂ ਨੇ ਹਰਿਆਣੇ ਦੇ ਪੁਲਿਸ ਮੁਖੀ ਭਾਵ ਡੀਜੀਪੀ ਤੱਕ ਦੋਸ਼ ਲਾਏ ਸੀ, ਪਰਿਵਾਰ ਨੇ ਦੋਸ਼ ਲਾਏ ਸੀ ਕਿ ਸਾਡੀ ਸੁਣਦਾ ਹੀ ਕੋਈ ਨਹੀਂ, ਸਰਕਾਰ ਵੀ ਨਹੀਂ ਸੁਣਦੀ ਤੇ ਸਰਕਾਰ ਵੱਲੋਂ ਵੀ ਬਹੁਤ ਪ੍ਰੈਸ਼ਰ ਸੀ। ਜੇ ਹੁਣ ਇੱਕ ਆਈਪੀਐਸ ਅਧਿਕਾਰੀ ਤੇ ਪ੍ਰੈਸ਼ਰ ਹੈ, ਜੇ ਇੱਕ ਏਡੀਜੀਪੀ ਅਧਿਕਾਰੀ ਖੁਦਕੁਸ਼ੀ ਕਰਨ ਵਾਸਤੇ ਮਜਬੂਰ ਹੋ ਜਾਂਦਾ, ਤੁਹਾਡੇ ਮੇਰੇ ਵਰਗਿਆਂ ਦਾ ਕੀ ਹਾਲ ਹੋਣਾ ਹੈ?
ਇਸ ਆਈਪੀਐਸ ਅਧਿਕਾਰੀ ਦਾ ਪੂਰਨ ਕੁਮਾਰ ਨਾਂ ਸੀ ਜੀ। ਇਸ ਮਾਮਲੇ 'ਚ ਹਰਿਆਣਾ ਦੇ ਡੀਜੀਪੀ ਸ਼ਤਰੂਘਨ ਨੇ, ਰੋਹਤਕ ਦੇ ਐਸਪੀ ਨਰਿੰਦਰ ਬਿਜਾਰਨੀਆ ਨੇ, ਇਹਨਾਂ ਦੋਵਾਂ ਸਮੇਤ ਚੌਦਾਂ ਅਧਿਕਾਰੀਆਂ ਦੇ ਵਿਰੁੱਧ ਇੱਕ ਰਿਪੋਰਟ ਦਰਜ ਕਰ ਦਿੱਤੀ ਗਈ ਹੈ। ਸੁਸਾਈਡ ਜਿਹੜਾ ਨੋਟ ਹੈ ਉਹਦੇ ਆਧਾਰ ਤੇ ਚੰਡੀਗੜ੍ਹ ਪੁਲਿਸ ਨੇ ਸੈਕਟਰ ਗਿਆਰਾਂ ਦਾ ਪੁਲਿਸ ਸਟੇਸ਼ਨ ਹੈ, ਐਫ ਆਈ ਆਰ ਵੀ ਸਾਹਮਣੇ ਆ ਗਈ ਹੈ, ਐਫ ਆਈ ਆਰ ਨੰਬਰ ਇੱਕ ਸੌ ਛਪੰਜਾ। ਉਹਦੇ ਵਿੱਚ ਭਾਰਤੀ ਦੰਡਾਵਲੀ ਦੀ ਧਾਰਾ ਇੱਕ ਸੌ ਅੱਠ ਤਿੰਨ ਦੀ ਉਪਧਾਰਾ ਪੰਜ, S C S T act, ਇਹਦੇ ਤਹਿਤ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ। ਦੱਸਿਆ ਗਿਆ ਕਿ ਪਰਿਵਾਰ ਦੇ ਵੱਲੋਂ ਕੁੱਲ ਪੰਦਰਾਂ ਅਧਿਕਾਰੀਆਂ ਤੇ ਜਿਹੜਾ ਦੋਸ਼ ਲਗਾਇਆ ਗਿਆ ਸੀ ਉਹ ਸੁਸਾਈਡ ਨੋਟ ਦਿੱਤਾ ਗਿਆ ਸੀ। ਉਹਦੇ ਅਨੁਸਾਰ ਮੁੱਖ ਸਕੱਤਰ ਅਨੁਰਾਗ ਰਸਤੋਗੀ ਦਾ ਨਾਮ ਵੀ ਹੈ ਜੀ। ਤੁਸੀਂ ਦੇਖੋ ਕਿ ਮੁੱਖ ਸਕੱਤਰ ਚੀਫ ਸੈਕਟਰੀ ਦਾ ਨਾਮ ਹੋਵੇ। ਹੁਣ ਜਿਹੜੀ ਰਿਪੋਰਟ ਦਰਜ ਕਰਵਾਈ ਗਈ ਹੈ ਉਹਦੇ ਵਿੱਚ ਪਰ ਉਹਦਾ ਨਾਮ ਸ਼ਾਮਲ ਨਹੀਂ ਹੈ। ਇਹ ਆਪਣੇ ਆਪ ਦੇ ਵਿੱਚ ਵੱਡਾ ਮੋੜ ਹੈ ਕਿ ਹਰਿਆਣੇ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਇਹ ਪਹਿਲੀ ਵਾਰੀ ਹੋਇਆ ਜਦੋਂ ਕਿਸੇ ਮਾਮਲੇ ਵਿੱਚ ਉੱਥੋਂ ਦੇ ਪੁਲਿਸ ਮੁਖੀ ਡੀਜੀਪੀ ਉਹਦੇ ਸਮੇਤ ਚੌਦਾਂ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਖਿਲਾਫ ਕੋਈ ਐਫ ਆਈ ਆਰ ਦਰਜ ਕੀਤੀ ਗਈ ਹੋਵੇ। ਇਹਦੇ ਨਾਲ ਹੀ ਐਫ ਆਈ ਆਰ ਦੇ ਉੱਤੇ ਆਈ ਪੀ ਐਸ ਪੂਰਨ ਕੁਮਾਰ ਦੀ ਆਈ ਪੀ ਐਸ ਜਿਹੜੀ ਪਤਨੀ ਹੈ ਅਮਨੀਤ ਪੀ ਕੁਮਾਰ, ਉਹਨੇ ਇਤਰਾਜ਼ ਪ੍ਰਗਟਾਇਆ। ਉਹਨਾਂ ਨੇ ਚੰਡੀਗੜ੍ਹ ਪੁਲਿਸ ਨੂੰ ਇੱਕ ਅਰਜ਼ੀ ਦਿੱਤੀ ਹੈ ਜਿਸ ਦੇ ਵਿੱਚ ਉਹਨੇ ਕਿਹਾ ਕਿ ਦੋਸ਼ੀ ਅਧਿਕਾਰੀਆਂ ਦੇ ਨਾਮ ਐਫ ਆਈ ਆਰ ਦੇ ਵਿੱਚ ਵੱਖਰੇ ਵੱਖਰੇ ਤੌਰ ਤੇ ਸੂਚੀਬੱਧ ਨਹੀਂ ਕੀਤੇ ਗਏ। ਐਫ ਆਈ ਆਰ ਇੱਕ ਨਿਸ਼ਚਿਤ ਫਾਰਮੈਟ ਦੇ ਵਿੱਚ ਲਿਖੀ ਜਾਣੀ ਚਾਹੀਦੀ ਸੀ। ਇਸ ਬਾਬਤ ਉਹਨੇ ਜਿਹੜੇ ਚੰਡੀਗੜ੍ਹ ਦੀ ਐਸ ਐਸ ਪੀ ਹੈ ਕੰਵਰਦੀਪ ਕੌਰ, ਉਹਨਾਂ ਦੇ ਨਾਲ ਵੀ ਹੌਟ ਟਾਕ ਕੀਤੀ ਹੈ। ਆਈ ਪੀ ਐਸ ਅਧਿਕਾਰੀ ਦਾ ਪੋਸਟਮਾਰਟਮ ਵੀ ਦੱਸਿਆ ਕਿ ਸ਼ੱਕ ਦੇ ਘੇਰੇ 'ਚ ਹੈ ਅਤੇ ਜਿਹੜੀਆਂ ਦਲਿਤ ਜਥੇਬੰਦੀਆਂ ਨੇ ਉਹ ਉੱਥੇ ਇਸ ਵਕਤ ਡੀ ਐਸ ਪੀ ਅਤੇ ਐਸ ਐਸ ਪੀ ਤੋਂ ਮੰਗ ਕਰ ਰਹੀਆਂ ਨੇ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਲੋਕ ਕਾਫੀ ਨਾਰਾਜ਼ ਦੱਸੇ ਜਾ ਰਹੇ ਨੇ। ਸੋ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਮਾਮਲਾ ਹੈ ਜੀ ਕਿ ਉੱਥੋਂ ਦੇ ਡੀਜੀਪੀ ਅਤੇ ਹੋਰ ਅਧਿਕਾਰੀਆਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੋਵੇ।
ਬੈਨੀਪਾਲ ਸਾਹਿਬ, ਪੰਜਾਬ ਕਾਂਗਰਸ ਦੇ ਵਿੱਚ ਫਿਰ ਹਲਚਲ ਮਚੀ ਹੋਈ ਹੈ।
ਅਸਲ ਦੇ ਵਿੱਚ ਹਲਚਲ ਰਹਿੰਦੀ ਹੋਈ ਹੈ ਜੀ, ਟਿਕਾ ਕਦੇ ਰਹਿੰਦਾ ਹੀ ਨਹੀਂ। ਅਸਲ ਦੇ ਵਿੱਚ ਸਾਰਿਆਂ ਨੂੰ ਤੰਗ ਪਜਾਮੀਆਂ ਸਵਾ ਕੇ ਰੱਖਣ, ਬਾਸਕਟਾਂ ਅਤੇ ਚਿੱਟੀਆਂ ਦਸਤਾਰਾਂ ਨੂੰ ਇਹ ਮਾਵਾ ਮੂਵਾ ਲਵਾ ਕੇ ਰੱਖਦੇ ਆ ਕਿ ਸਹੁੰ ਅਸੀਂ ਉਹ ਚੁੱਕਣੀ ਹੈ। ਇਹ ਆਪਣੇ ਬੀਸੀ 'ਚ ਵੀ ਹੁੰਦਾ ਰਿਹਾ ਜੀ। ਕਈ ਵਾਰੀ ਕਈਆਂ ਨੂੰ ਲੱਗਦਾ ਸੀ ਕਿ ਅਸੀਂ ਮੰਤਰੀ ਬਣਾਂਗੇ, ਪਰ ਉਹ ਹਾਰ ਜਾਂਦੇ ਸੀ ਤੇ ਰਸਤੇ 'ਚ ਉਹਨਾਂ ਨੂੰ ਮੁੜ ਕੇ ਆਉਣਾ ਪੈਂਦਾ ਸੀ। ਹੁਣ ਉਸੇ ਤਰ੍ਹਾਂ ਦਾ ਉਹਨਾਂ ਨਾਲ ਹੋਈ ਜਾ ਰਿਹਾ ਜੀ। ਤੁਸੀਂ ਦੇਖੋ ਕਿ ਸੁਖਬੀਰ ਸਤਾਰਾਂ ਤੱਕ ਸਰਕਾਰ ਚਲਾਉਂਦੇ ਆ, ਸਤਾਰਾਂ ਤੋਂ ਬਾਅਦ ਲੱਗਦਾ ਸੀ ਕਿ ਬਾਈ 'ਚ ਸਾਡੀ ਸਰਕਾਰ ਬਣ ਜਾਊਗੀ, ਕੈਪਟਨ ਦੀ ਆ ਗਈ ਸੀ। ਹੁਣ ਦੂਸਰੇ ਪਾਸੇ ਨਾ ਸੁਖਬੀਰ ਹੋਣਾਂ ਦਾ ਸੂਤ ਆ ਰਿਹਾ, ਨਾ ਬਾਜਵੇ ਦਾ, ਨਾ ਵੜਿੰਗ ਦਾ, ਬਹੁਤ ਸਾਰੇ ਲੋਕ ਦਾਅ ਤੇ ਨੇ। ਚੰਨੀ ਵੀ ਉਹਨਾਂ ਚੋਂ ਇੱਕ ਹੈ, ਨਵਜੋਤ ਸਿੰਘ ਸਿੱਧੂ ਵੀ ਉਹਨਾਂ ਚੋਂ ਇੱਕ ਹੈ, ਬੀਬੀ ਭੱਠਲ ਉਹਨਾਂ ਚੋਂ ਇੱਕ ਹੈ। ਮੈਂ ਕਿਹਦਾ ਕਿਹਦਾ ਨਾਮ ਲਵਾਂ ਤੇ ਕਿਹਦਾ ਕਿਹਦਾ ਛੱਡਾਂ। ਹੁਣ ਨਵਜੋਤ ਸਿੰਘ ਸਿੱਧੂ ਕਦੇ ਕਹਿੰਦੇ ਨੇ ਮੈਂ ਐਕਟਿਵ ਹੋ ਗਿਆ, ਕਦੇ ਉਹ ਕ੍ਰਿਕਟ ਦੇ ਕਮੈਂਟਰੀ ਕਰਨ ਚਲੇ ਜਾਂਦੇ ਨੇ, ਤੇ ਹੁਣ ਇੱਕ ਵਾਰੀ ਫੇਰ ਲੱਗਦਾ ਕਿ ਸਿਆਸਤ ਵਾਲੇ ਪਾਸੇ ਨੂੰ ਸਿੱਧੂ ਜੋੜਾ ਮੋੜਾ ਪਾ ਰਿਹਾ ਹੈ। ਅਚਨਚੇਤ ਨਵਜੋਤ ਸਿੰਘ ਸਿੱਧੂ ਨੇ ਦਿੱਲੀ ਦੇ ਵਿੱਚ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਦੱਸੀ ਹੈ। ਪ੍ਰਿਯੰਕਾ ਗਾਂਧੀ ਦੇ ਕਾਫੀ ਉਹ ਕਲੋਜ਼ ਦੱਸੇ ਜਾਂਦੇ ਆ।
ਉਹਦੇ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਫੋਟੋ ਪੋਸਟ ਕੀਤੀ ਹੈ, ਉਹਦੇ 'ਚ ਲਿਖਿਆ ਕਿ ਇਹ ਮੇਰੇ ਮਾਰਗਦਰਸ਼ਕ ਨੇ, ਇਹ ਪ੍ਰਕਾਸ਼ ਸਤੰਭ ਨੇ, ਮਾਰਗਦਰਸ਼ਨ ਕਰਨ ਵਾਲੇ ਮੇਰੇ ਇਹ ਫਰਿਸ਼ਤੇ ਨੇ। ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਤੇ ਉਹਨਾਂ ਦੇ ਭਰਾ ਦਾ, ਜੋ ਮੁਸ਼ਕਲ ਸਮੇਂ ਵਿੱਚ ਮੇਰੇ ਨਾਲ ਖੜੇ ਰਹਿੰਦੇ ਨੇ। ਦੱਸਿਆ ਜਾ ਰਿਹਾ ਕਿ ਪੰਜਾਬ ਦੀ ਰਾਜਨੀਤੀ ਖਾਸ ਕਰਕੇ ਕਾਂਗਰਸੀ ਖੇਮੇ ਦੇ ਵਿੱਚ ਕਾਫੀ ਅਹਿਮ ਹੈ, ਕਿਉਂਕਿ ਨਵਜੋਤ ਕੌਰ ਸਿੱਧੂ ਅੰਮ੍ਰਿਤਸਰ ਤੋਂ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ। ਹਾਲਾਂਕਿ ਕਾਂਗਰਸ ਦੀ ਇੱਕ ਆਪਾਂ ਇਹ ਆਖ ਸਕਦੇ ਹਾਂ ਕਿ ਵਿਰਾਸਤ ਹੈ ਕਿ ਕਾਂਗਰਸ ਦੇ ਵਿੱਚ ਟਿਕਟ ਕਿਹਨੂੰ ਦਿੱਤੀ ਜਾਊਗੀ, ਇਹ ਪੰਜਾਬ ਦਾ ਕੋਈ ਵੱਡਾ ਜਾਂ ਛੋਟਾ ਲੀਡਰ ਨਹੀਂ, ਸਗੋਂ ਦਿੱਲੀ ਦੇ ਵਿੱਚ ਬੈਠੀ ਹਾਈ ਕਮਾਂਡ ਨਿਸ਼ਚਿਤ ਕਰਦੀ ਹੈ। ਉਹਨਾਂ ਨੇ ਐਲਾਨ ਵੀ ਕਰ ਦਿੱਤਾ ਹੈ, ਫੀਲਡ 'ਚ ਐਕਟਿਵ ਵੀ ਹੋ ਗਿਆ, ਲੋਕਾਂ ਨਾਲ ਮੁਲਾਕਾਤਾਂ ਵੀ ਆਰੰਭ ਦਿੱਤੀਆਂ ਨੇ। ਹੁਣ ਵੀਹ ਸੌ ਸਤਾਈ ਦੇ ਵਿੱਚ ਪੰਜਾਬ 'ਚ ਚੋਣਾਂ ਹੋਣਗੀਆਂ। ਵੀਹ ਸੌ ਬਾਈ ਦੇ ਵਿੱਚ ਅੰਮ੍ਰਿਤਸਰ ਈਸਟ ਤੋਂ ਚੋਣ ਲੜੀ ਸੀ, ਪਰ ਚੋਣ ਹਾਰੇ ਸੀ। ਉਹਦੇ ਤੋਂ ਬਾਅਦ ਉਹ ਸਿਆਸਤ ਤੋਂ ਦੂਰ ਹੋਏ। ਵੀਹ ਸੌ ਚੌਵੀ ਦੇ ਲੋਕ ਸਭਾ ਚੋਣਾਂ ਦੇ ਜਿਹੜੇ ਸਟਾਰ ਪ੍ਰਚਾਰਕ ਸੀ, ਉਹ ਲਿਸਟ ਆਈ, ਉਹਦੇ ਵਿੱਚ ਨਾਮ ਵੀ ਆਇਆ, ਪਰ ਨਵਜੋਤ ਸਿੰਘ ਸਿੱਧੂ ਨੇ ਪ੍ਰਚਾਰ ਨਹੀਂ ਕੀਤਾ। ਹੁਣ ਅਚਾਨਕ ਫੇਰ ਉਹ ਐਕਟਿਵ ਹੋਇਆ। ਇਹ ਮੰਨਿਆ ਜਾ ਰਿਹਾ ਕਿ ਉਹ ਚੋਣਾਂ ਦੇ ਵਿੱਚ ਕੋਈ ਅਹਿਮ ਭੂਮਿਕਾ ਨਿਭਾ ਸਕਦੇ ਹੈ। ਪਰ ਨਵਜੋਤ ਸਿੰਘ ਸਿੱਧੂ ਜਿਹੜੀ ਸਿਆਸੀ ਪਾਰੀ ਹੈ, ਉਹ ਹਮੇਸ਼ਾ ਵਿਵਾਦਾਂ 'ਚ ਰਹੀ ਹੈ। ਦੋ ਹਜ਼ਾਰ ਸਤਾਰਾਂ ਤੋਂ ਬਾਈ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹਦੇ 'ਚ ਮੰਤਰੀ ਬਣਾਇਆ ਗਿਆ। ਸਿੱਧੂ ਨੇ ਆਪਣੀ ਸਰਕਾਰ ਤੇ ਸਵਾਲ ਉਠਾਉਣੇ ਸ਼ੁਰੂ ਕਰ ਦਿੱਤੇ ਕਿ ਕੋਈ ਡਿਸਿਪਲਨ, ਟੀਮ ਵਰਕ ਬਹੁਤ ਲਾਜ਼ਮੀ ਹੈ, ਜਿਹੜੇ ਲੋਕ ਟੀਮ ਵਰਕ ਨਹੀਂ ਕਰਦੇ ਉਹ ਕਦੇ ਕਾਮਯਾਬ ਨਹੀਂ ਹੁੰਦੇ। ਮੰਤਰੀ ਉਹਦਾ ਬਦਲਿਆ ਗਿਆ, ਉਹਦਾ ਜਦੋਂ ਪੋਰਟਫੋਲੀਓ ਬਦਲਿਆ ਨਾਰਾਜ਼ ਹੋ ਗਏ, ਕਹਿੰਦੇ ਮੈਂ ਤਾਂ ਬਿਜਲੀ ਮੰਤਰੀ ਨਹੀਂ ਬਣਨਾ। ਉਹਦੇ ਤੋਂ ਬਾਅਦ ਤੁਸੀਂ ਵੇਖੋ ਕਿ ਉਹਨਾਂ ਨੂੰ ਪ੍ਰਧਾਨ ਬਣਾਤਾ, ਕੈਪਟਨ ਅਮਰਿੰਦਰ ਸਿੰਘ ਨੂੰ ਕੁਰਸੀ ਤੋਂ ਲਾਂਭੇ ਕਰਨਾ ਪਿਆ, ਚਰਨਜੀਤ ਸਿੰਘ ਚੰਨੀ ਨਾਲ ਉਹਨਾਂ ਦੀ ਫੇਰ ਨਾ ਬਣੀ। ਆਖਰਕਾਰ ਉਹ ਫੇਰ ਮਾਮਲਾ ਵਿਗੜਦਾ ਗਿਆ ਵਿਗੜਦਾ ਗਿਆ, ਪਰ ਅਚਨਚੇਤ ਸਾਰੀ ਚੋਣਾਂ ਦੇ ਵਕਤ ਫੇਰ ਇੱਕ ਦੂਸਰੇ ਨਾਲ ਖਹਿੰਦੇ ਰਹੇ ਤੇ ਫਿਰ ਨਵਜੋਤ ਸਿੰਘ ਸਿੱਧੂ ਇਹ ਸਿਆਸੀ ਪਿੱਚ ਤੋਂ ਲਾਂਭੇ ਹੋ ਗਏ ਤੇ ਅਚਨਚੇਤ ਫੇਰ ਉਹਨਾਂ ਨੇ ਹੈਟ੍ਰਿਕ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਬੈਨੀਪਾਲ ਸਾਹਿਬ, ਕੀ ਬੰਦੀ ਸਿੰਘਾਂ ਦੀ ਰਿਹਾਈ ਹੋਵੇਗੀ ਜਾਂ ਨਹੀਂ?
ਇਹ ਬਹੁਤ ਵੱਡਾ ਸਵਾਲ ਹੈ ਜੀ। ਦੋ ਹਜ਼ਾਰ ਉੱਨੀ ਦੇ ਵਿੱਚ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਦਿਵਸ ਮਨਾਇਆ ਜਾ ਰਿਹਾ ਸੀ ਦੁਨੀਆ ਭਰ ਦੇ ਵਿੱਚ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਦਮੋਦਰ ਦਾਸ ਮੋਦੀ ਖੁਦ ਐਲਾਨ ਕਰਦੇ ਆ ਕਿ ਮੌਤ ਦੀ ਸਜ਼ਾ ਵਾਲਿਆਂ ਦੀ ਉਮਰ ਕੈਦ ਵਿੱਚ ਤਬਦੀਲ ਕਰ ਦਿੱਤੀ ਜਾਏ ਤੇ ਬਾਕੀਆਂ ਨੂੰ ਰਿਹਾਈ ਦਿੱਤੀ ਜਾਏਗੀ। ਪਰ ਉਹਦੇ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੋਂ ਵੀਹ ਸੌ ਪੱਚੀ ਦੇ ਵਿੱਚ ਬੈਠੇ ਹਾਂ, ਤੁਸੀਂ ਦੇਖੋ ਕਿ ਅੱਜ ਵੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ। ਪਰ ਹੁਣ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਮੈਂ ਜਨਤਕ ਮੁੱਦਿਆਂ ਨੂੰ ਉਭਾਰ ਰਿਹਾ। ਉਹ ਕਹਿੰਦੇ ਕਿ ਇਹਨਾਂ ਦੀ ਰਿਹਾਈ ਕਿਉਂ ਨਹੀਂ ਹੋ ਰਹੀ? ਬਲਵੰਤ ਸਿੰਘ ਰਾਜੋਆਣਾ ਨੂੰ ਤੀਹ ਸਾਲਾਂ ਤੋਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਡੱਕਿਆ ਹੋਇਆ ਹੈ, ਉਹਨਾਂ ਨੂੰ ਇਸ ਵਕਤ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ? ਹਾਲਾਂਕਿ ਸੁਪਰੀਮ ਕੋਰਟ ਨੇ ਵੀ ਕੇਂਦਰ ਸਰਕਾਰ ਨੂੰ ਇੱਕ ਵਾਰ ਨਹੀਂ ਕਈ ਵਾਰੀ ਪੁੱਛਿਆ। ਬੀਤੇ ਦਿਨੀ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਆਖਿਆ ਸੀ ਕਿ ਪੰਦਰਾਂ ਅਕਤੂਬਰ ਤੱਕ ਆਪਣਾ ਜਵਾਬ ਦਿਓ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਇਹ ਵੀ ਪੁੱਛਿਆ ਸੀ ਕਿ ਅੱਜ ਤੱਕ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ, ਕੀ ਹੁਣ ਫਾਂਸੀ ਹੋਏਗੀ ਜਾਂ ਰਿਹਾਈ? ਪਰ ਸੁਖਬੀਰ ਬਾਦਲ ਦਾਅਵਾ ਕਰ ਰਹੇ ਨੇ ਕਿ ਮੈਂ ਅੱਡੀ ਚੋਟੀ ਦਾ ਜ਼ੋਰ ਲਾ ਦਿਆਂਗਾ, ਤੇ ਨਾਲ ਇਹ ਵੀ ਕਹਿੰਦੇ ਆ ਕਿ ਕੇਂਦਰ ਸਰਕਾਰ ਨੇ ਇਹ ਜਾਣਬੁੱਝ ਕੇ ਨਹੀਂ ਕੀਤਾ। ਅਫਸੋਸ ਨਾਲ ਕਹਿਣਾ ਪੈਂਦਾ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਜਿਸ ਕੇਂਦਰ ਸਰਕਾਰ ਨੂੰ ਹੁਣ ਭੰਡ ਰਹੇ ਨੇ, ਸੁਖਬੀਰ ਬਾਦਲ ਦਾ ਪਰਿਵਾਰ, ਉਹਨਾਂ ਦੀ ਘਰਵਾਲੀ ਉਸੇ ਕੈਬਨਿਟ ਦਾ ਹਿੱਸਾ ਰਹੀ। ਉਹਨਾਂ ਦੇ ਬਹੁਤ ਸਾਰੇ ਵੀਡੀਓ ਵੀ ਘੁੰਮਦੇ ਫਿਰਦੇ ਨੇ ਜਿੱਥੇ ਉਹ ਇਸ ਗੱਲ ਦਾ ਜ਼ਿਕਰ ਕਰਦੇ ਆ, ਜੇਕਰ ਇਹਨਾਂ ਨੂੰ ਰਿਹਾਈ ਦੇ ਦਿੱਤੀ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੈ। ਭਾਵ ਹੁਣ ਸੁਖਬੀਰ ਬਾਦਲ ਕਹਿੰਦੇ ਨੇ ਕਿ ਇਹਨਾਂ ਦੀ ਰਿਹਾਈ ਬਹੁਤ ਲਾਜ਼ਮੀ ਹੈ ਜੀ।
ਬੈਨੀਪਾਲ ਸਾਹਿਬ, ਪੰਜਾਬ ਦੀਆਂ ਖਬਰਾਂ ਸਾਂਝੀਆਂ ਕੀਤੀਆਂ, ਇਸ ਲਈ ਧੰਨਵਾਦ ਕਰਦੇ ਹਾਂ ਜੀ, ਸ਼ੁਕਰੀਆ।
ਮਿਹਰਬਾਨੀ ਜੀ।